ਮੈਂ ਜਨਰਲ ਸੈਕਟਰੀ ਤਰਸੇਮ ਸਿੰਘ, ਜ- Central Government Pension Welfare Association ਦਾ ਜਨਰਲ ਸੈਕਟਰੀ ਬੋਲ ਰਿਹਾ ਹਾਂ ਤੇ ਅੱਜ ਤੀਹਵਾਂ ਅਧਿਵੇਸ਼ਨ ਅਸੀਂ ਹੁਣੇ ਸੰਪੰਨ ਕੀਤਾ ਹੈ। ਉਹਦੇ ਵਿੱਚ ਤਕਰੀਬਨ ਤਿੰਨ ਸੌ ਤੋਂ ਵੱਧ ਬੰਦਿਆਂ ਨੇ ਸ਼ਿਰਕਤ ਕੀਤੀ ਹੈ। ਸਾਡੇ ਚੀਫ ਚੀਫ ਗੈਸਟ ਜਿਹੜੇ ਅੱਜ ਆਏ ਨੇ, ਉਹ ਹੈਗੇ ਨੇ ਮੁਖਿੰਦਰ ਸਿੰਘ, ਹਾਂਜੀ, ਪੂਰਵ ਪ੍ਰਧਾਨ ਸੀਗੇ J C all all of J C of India, ਉਹ ਪ੍ਰਧਾਨ ਸੀ। ਉਹਨਾਂ ਨੇ ਸ਼ਿਰਕਤ ਕੀਤੀ। ਉਹਨਾਂ ਨੇ ਸਾਨੂੰ ਵਿੱਤੀ ਸਹਾਇਤਾ ਦੀ ਵੀ ਸ਼ੁਰੂ ਦਵਾਇਆ ਹੈਗਾ। ਬਾਕੀ ਜਿਹੜਾ ਮੁੱਖ ਸਾਡਾ ਉਦੇਸ਼ ਹੈਗਾ, ਜਿੰਨੇ ਵੀ ਪੈਨਸ਼ਨਰਸ ਹੈਗੇ ਆ, ਚਾਹੇ ਦੇਸ਼ ਦੇ ਚਾਹੇ ਵਿਦੇਸ਼ ਦੇ, ਉਹ ਸਾਰੇ ਸਾਡੇ ਕੋਲੋਂ ਮਤਲਬ ਤੀਹ ਸਾਲਾਂ ਤੋਂ ਅ, ਲਾਭ ਉਠਾ ਰਹੇ ਨੇ। ਇਹ ਪਿਛਲੇ ਸਾਲ ਦੇ ਵਿੱਚ ਔਰ ਇਸ ਸਾਲ ਦੇ ਵਿੱਚ ਇਸ ਸਾਲ ਦੇ ਵਿੱਚ ਅਸੀਂ ਸੱਤਰ ਲੱਖ ਬੰ- ਆਪਣਾ ਸੈਂਕੜੋਂ ਬੰਦਿਆਂ ਦੇ ਮਸਲੇ ਹੱਲ ਕੀਤੇ ਹੈ, ਜਿਹਦੇ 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 ਕਰਕੇ ਉਹਨਾਂ ਨੂੰ ਘੱਟ ਤੋਂ ਘੱਟ ਸੱਤਰ ਲੱਖ ਰੁਪਇਆ ਦਾ ਪੇਮੈਂਟ ਹੋਈ ਹੈ ਸਰਕਾਰ ਵੱਲੋਂ, ਰੋਕੀ ਹੋਈ ਪੇਮੈਂਟ। ਔਰ ਜੇ ਅਸੀਂ ਪਿਛਲੇ ਸਾਲ ਦਾ ਹਿਸਾਬ ਲਾਈਏ ਤਾਂ ਸਵਾ ਕਰੋੜ ਤੋਂ ਵੱਧ ਦੀ ਪੇਮੈਂਟ ਅਸੀਂ ਪੈਨਸ਼ਨਰਸ ਨੂੰ ਦਵਾਈ ਹੈ। ਹੋਰ ਵੀ ਬਹੁਤ ਸਾਰੇ ਮਸਲੇ ਹੈਗੇ ਆ, ਪੈਨਸ਼ਨਾਂ ਦੇ, ਸਿਰਫ ਸਿਰਫ ਇਹ ਰੇਲਵੇ ਦੇ ਨਹੀਂ, ਬਲਕਿ ਡਾਕ ਦੇ, ਏਅਰਫੋਰਸ ਦੇ, ਰੈਗੂਲਰ ਆਰਮੀ ਦੇ, ਹਾਂਜੀ, ਔਰ ਇਹ ਸਾਰਿਆਂ ਦੇ ਅਸੀਂ ਮਤਲਬ ਮਸਲੇ ਹੱਲ ਕਰਦੇ ਹਾਂ। ਹਾਂਜੀ, ਤੇ ਅੱਜ ਬੜਾ ਫੰਕਸ਼ਨ ਜਿਹੜਾ ਹੈ, ਬੜਾ ਕਾਮਯਾਬ ਫੰਕਸ਼ਨ ਰਿਹਾ। ਅਗਾਂਹ ਤੋਂ ਉਮੀਦ ਕਰਾਂਗੇ ਲੋਕਾਂ ਦੇ ਮਤਲਬ ਮਸਲੇ ਅਸੀਂ ਹੋਰ ਪੁਰਜ਼ੋਰ ਤਰੀਕੇ ਨਾਲ ਅਸੀਂ ਹੱਲ ਹੱਲ ਕਰਾਂਗੇ।
ਇਹ ਜਿਹੜੇ ਤੁਸੀਂ ਪੈਨਸ਼ਨਰ ਦੇ ਮਸਲੇ ਹੱਲ ਕਰਨ ਵਾਸਤੇ ਅ, ਯਤਨ ਕਰਦੇ ਹੋ, ਇਹ ਸਿਰਫ ਜਿਹੜੇ ਤੁਹਾਡੀ ਸੰਸਥਾ ਦੇ ਮੈਂਬਰ ਨੇ ਉਹਨਾਂ ਦੇ ਕਿ ਜਾਂ ਕੋਈ ਆਮ ਪੈਨਸ਼ਨਰ ਕੋਈ ਵੀ ਆਣ ਕੇ?
ਹਾਂਜੀ। ਸਾ- ਸਾਡੇ ਕੋਲ ਕੋਈ ਵੀ, ਚਾਹੇ ਚਾਹੇ ਮੈਂਬਰ ਹੈ ਜਾਂ ਨਹੀਂ ਹੈ, ਕੋਈ ਵੀ ਹੈਗਾ, ਚਾਹੇ ਦੇਸ਼ 'ਚ ਹੈ ਚਾਹੇ ਵਿਦੇਸ਼ 'ਚ ਹੈ, ਉਹ ਸਾਨੂੰ ਫੋਨ 'ਤੇ ਕੰਟੈਕਟ ਕਰਦੇ ਨੇ। ਅਸੀਂ ਉਹਨਾਂ ਦੇ ਮਸਲੇ ਮਤਲਬ ਹੱਲ ਕਰਦੇ ਹਾਂ, ਚਾਹੇ ਸਾਡੇ ਨਾਲ ਬਣਨ ਚਾਹੇ ਨਾ ਬਣਨ।
ਠੀਕ ਹੈ ਜੀ। ਤੁਸੀਂ ਆਮ ਪੈਨਸ਼ਨਰਜ਼ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ।
ਆਮ ਪੈਨਸ਼ਨਰਜ਼ ਜਿਹੜੇ ਨੇ ਉਹਨਾਂ ਨੂੰ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸੁਨੇਹਾ ਦੇਣਾ ਚਾਹੁੰਦਾ ਵੀ ਉਹ ਅੱਗੋਂ ਕਿ ਬਹੁਤ ਸਾਰੇ ਪੈਨਸ਼ਨਰ ਪੈਨਸ਼ਨ ਲੈ ਘਰ ਬਹਿ ਜਾਂਦੇ, ਉਹਨਾਂ ਨੂੰ ਸਮੱਸਿਆਵਾਂ ਦਾ ਪਤਾ ਵੀ ਨਹੀਂ ਹੁੰਦਾ ਵੀ ਮੈਨੂੰ ਇਹ ਸਮੱਸਿਆ ਹੈਗੀ ਹੈ। ਹਾਂਜੀ, ਜਿਵੇਂ ਕਿ ਨ- ਨਵੇਂ ਕਈ ਕਾਨੂੰਨ ਰੋਜ਼ ਬਣਦੇ ਆ। ਪਹਿਲਾਂ ਇੰਨੇ ਕਾਨੂੰਨ ਚੇਂਜ ਨਹੀਂ ਸੀ ਹੁੰਦੇ, ਅੱਜ ਕੱਲ੍ਹ ਕਾਨੂੰਨ ਬਹੁਤ ਚੇਂਜ ਹੁੰਦੇ ਆ। ਮੈਡੀਕਲ ਅਲਾਉਂਸ ਦੇ ਕਾਨੂੰਨ ਚੇਂਜ ਹੁੰਦੇ ਆ, ਪੈਨਸ਼ਨ ਰਿਵਾਈਜ਼ ਦੇ ਕਾਨੂੰਨ ਚੇਂਜ ਹੁੰਦੇ ਆ, ਹੋਰ ਕਈ ਅਲਾਉਂਸ ਦੇ ਕ- ਕਾਨੂੰਨ ਚੇਂਜ ਹੁੰਦੇ ਆ, ਬੈਂਕਾਂ ਵੱਲੋਂ ਕਈ ਚੀਜ਼ਾਂ ਸਹੂਲਤਾਂ ਚੇਂਜ ਹੁੰਦੀਆਂ ਨੇ। ਅਤੇ ਇਸੇ ਤਰ੍ਹਾਂ ਹੀ ਮਤਲਬ ਹੈ ਕਿ ਉਹ ਨਾ ਨਾ ਹੋਣ, ਜਾਣਕਾਰੀ ਨਾ ਹੋਣ ਕਰਕੇ ਤੇ ਉਹ ਆਪਣਾ ਪੈਸਾ ਆਪ ਗਵਾ ਲੈਂਦੇ ਨੇ। ਜਿਵੇਂ ਕਿ ਉਹ ਮਰਨ ਦੇ ਬਾਅਦ ਉਹਨਾਂ ਨੂੰ ਜਿਹੜਾ ਆਪਣਾ ਏਰੀਅਰ ਹੈਗਾ, ਉਹ ਉਹਨਾਂ ਦੇ ਵਾਰਸਾਂ ਨੂੰ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਉਹ ਉਹ ਜਾਣਕਾਰ ਨਹੀਂ ਹੈਗੇ, ਉਹ ਆਪਣਾ ਫਾਰਮ ਨਹੀਂ ਭਰਦੇ, ਨੋਮੀਨੇਸ਼ਨ ਨਹੀਂ ਕਰਾਉਂਦੇ। ਇਸ ਕਰਕੇ ਕਿ ਲੱਖਾਂ ਰੁਪਇਆ ਉਹਨਾਂ ਦਾ ਐਵੇਂ ਜਾਇਆ ਚੱਲ ਜਾਂਦਾ ਹੈਗਾ। ਇਹੋ ਜਿਹੀਆਂ ਕਈ ਕਈ ਚੀਜ਼ਾਂ ਹੈਗੀਆਂ ਜਿਹੜੇ ਉਹਨਾਂ ਜਾਣਕਾਰੀ ਤੋਂ ਬਾਹਰ ਹੁੰਦੀਆਂ ਨੇ। ਜੇ ਉਹ ਸਾਡੇ ਨਾਲ ਜੁੜਨਗੇ ਅਤੇ ਜਾਣਕਾਰੀ ਲੈਣਗੇ ਤਾਂ ਆਪਣੇ ਆਪ ਮਤਲਬ ਮਤਲਬ ਹੱਲ ਕਰਨਗੇ। ਇਸੇ ਵਾਸਤੇ ਅੱਜ ਅਸੀਂ ਇਹ ਪੈਂਫਲੇਟ ਛਾਪੇ ਸੀਗਾ ਔਰ ਉਹ ਪੈਂਫਲੇਟ ਦਿੱਤਾ ਹੈਗਾ ਵੀ ਤੁਹਾਡਾ ਜਿਵੇਂ ਕੋਈ ਮੈਡੀਕਲ ਅਸਿਸਟੈਂਸ ਚਾਹੀਦੀ ਹੈ ਤੇ ਤੁਹਾਨੂੰ ਕਿਹੜੇ ਕਿਹੜੇ ਹਸਪੀਟਲ ਜਿਹੜੇ ਹੈਗੇ ਸਾਡੇ ਜਿਹੜੇ ਫ੍ਰੀ ਇਲਾਜ ਕਰਦੇ ਆ, ਉਹਨਾਂ ਦੀ ਲਿਸਟ ਤੁਹਾਨੂੰ ਦਿੱਤੀ ਹੈ ਤੇ ਕਿਹੜੀ ਬਿਮਾਰੀਆਂ ਦਾ ਫ੍ਰੀ ਇਲਾਜ ਕਰਦੇ, ਉਹਨਾਂ ਦੀ ਵੀ ਲਿਸਟ ਅੱਜ ਦਿੱਤੀ ਉਹਨਾਂ ਨੂੰ। ਤੇ ਹੋਰ ਵੀ ਮਤਲਬ ਹੈ ਜਿਹੜੇ ਜਿਹੜੇ ਪੈਸਿਆਂ ਨੂੰ ਆਪਣਾ ਜ਼ਰੂਰਤ ਹੈਗੀ ਹੈ, ਉਹਨਾਂ ਦੀ ਵੀ ਇੱਕ ਲਿਸਟ ਬਣਾ ਕੇ ਦਿੱਤੀ ਉਹਨਾਂ ਨੂੰ, ਤਾਂ ਕਿ ਤੁ- ਆਪਣੀ ਤਸੱਲੀ ਕਰੋ ਵੀ ਤੁਹਾਡਾ ਜਿਹੜੇ ਪੈਨਸ਼ਨ ਦੇ ਖਾਤਾ ਹੈਗਾ ਉਹ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੈ ਜਾਂ ਨਹੀਂ ਹੈਗਾ।
ਜੇ ਉਹ ਪੈਨਸ਼ਨਰਜ਼ ਐਸੋਸੀਏਸ਼ਨ ਨਾਲ ਜੁੜੇ ਰਹਿਣਗੇ ਤੇ ਸਰਕਾਰ ਵੱਲੋਂ ਜਿਹੜੀਆਂ ਵੱਖ-ਵੱਖ ਸਮੇਂ ਤੇ ਇਹ ਕਾਨੂੰਨ ਦੇ ਵਿੱਚ ਅਮੈਂਡਮੈਂਟ ਕੀਤੀਆਂ ਜਾਂਦੀਆਂ ਨੇ, ਉਹਨਾਂ ਬਾਰੇ ਉਹਨਾਂ ਨੂੰ ਜਾਣਕਾਰੀ ਮਿਲਦੀ ਰਹੇਗੀ।
ਹਾਂਜੀ ਹਾਂਜੀ ਜਾਣਕਾਰੀ ਦਿੱਤੀ ਜਾਂਦੀ ਹੈਗੀ ਹੈ। ਤੇ ਔਰ ਅੱਜ ਕੱਲ੍ਹ ਖਾਸ ਤੌਰ 'ਤੇ ਬੜੀ ਜਿਵੇਂ ਹੁਣ ਅੱਠਵਾਂ ਪੇ ਕਮਿਸ਼ਨ ਹੈਗਾ, ਉਹ ਉਹ ਅ, ਆਮ ਤੌਰ 'ਤੇ ਇੱਕ ਉਹ ਇੱਕ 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 ਛੱਬੀ ਨੂੰ ਲਾਗੂ ਹੋਣਾ ਸੀਗਾ, ਅਜੇ ਤੱਕ ਸਰਕਾਰ ਨੇ ਬਿਠਾਇਆ ਹੀ ਨਹੀਂ ਹੈਗਾ। ਤੇ ਹੁਣ ਉਹਨਾਂ ਅਨਾਉਂਸ ਕੀਤਾ ਹੈਗਾ ਤੇ ਹੁਣ ਉਹਨਾਂ ਨੇ ਜਿਹੜੀ ਰਿਪੋਰਟ ਹੈਗੀ ਆ ਉਹ ਤਕਰੀਬਨ ਦੋ ਹਜ਼ਾਰ ਸਤਾਈ ਦੇਣੀ ਹੈਗੀ ਤੇ ਲਾਗੂ ਜਿਹੜਾ ਤਕਰੀਬਨ ਦੋ ਹਜ਼ਾਰ ਅਠਾਈ 'ਚ ਹੋਣਾ। ਤੇ ਦੋ ਹਜ਼ਾਰ ਦੋ ਹਜ਼ਾਰ ਛੱਬੀ ਤੋਂ ਲੈ ਕੇ ਦੋ ਹਜ਼ਾਰ ਅਠਾਈ ਤੱਕ ਦਾ ਜਿਹੜਾ ਏਰੀਅਰ ਹੈਗਾ, ਉਹ ਕਈਆਂ ਨੂੰ ਮ- ਮਿਲਣਾ, ਕਈਆਂ ਨੂੰ ਨਹੀਂ ਮਿਲਣਾ। ਨਹੀਂ ਮਿਲਣਾ ਇਸ ਕਰਕੇ ਕਿ ਇਸ ਦੌਰਾਨ ਦੇ ਵਿੱਚ ਕਈ ਬੰਦੇ ਜਿਹੜੇ ਹੈਗੇ ਆ ਉਹ ਓਲਡ ਏਜ ਹੋਣ ਕਰਕੇ ਕਈ ਡ- ਅ, ਪਰਮਾਤਮਾ ਨੂੰ ਪਿਆਰੇ ਵੀ ਹੋ ਜਾਂਦੇ ਆ। ਇਸ ਕਰਕੇ ਉਹਨਾਂ ਦੇ ਘਰ ਵਾਲੇ ਜਿਹੜੇ ਉਹ ਵਿਚਾਰੇ ਰੋਂਦੇ ਆ ਕਿ ਸਾਨੂੰ ਪੈਸਾ ਨਹੀਂ ਮਿਲਿਆ ਜੀ ਉਹਨਾਂ ਦਾ।
ਕਈ ਵਾਰੀ ਹੁਣ ਸੁਣਨ 'ਚ ਇਹ ਵੀ ਆ ਰਿਹਾ, ਜਦੋਂ ਅਨਾਉਂਸਮੈਂਟ ਕੀਤੀ ਹੈ ਸੈਂਟਰ ਗਵਰਨਮੈਂਟ ਨੇ ਕਿ ਅੱਠਵਾਂ ਪੇ ਕਮਿਸ਼ਨ ਜਿਹੜਾ ਉਹ ਲਾਗੂ ਕਰਨ ਵਾਸਤੇ, ਕਿ ਇਹਦਾ ਜ਼ੀਰੋ ਫਾਇਦਾ ਹੋਣਾ EMPLOYEE ਨੂੰ, ਕੀ ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਕੀ ਇਹਦੇ ਵਿੱਚ EMPLOYEE ਨੂੰ ਕਿੰਨਾ ਕੁ ਫਾਇਦਾ ਹੈ?
ਹਾਂਜੀ ਹਾਂਜੀ ਜਿਹੜੇ ਜਿਹੜੇ ਆਮ ਤੌਰ 'ਤੇ YouTube 'ਤੇ ਜਿਹੜੇ ਕਿ ਖਬਰਾਂ ਹੈਗੀਆਂ, ਕਈ ਔਥੈਂਟਿਕ ਨਹੀਂ ਹੈਗੀਆਂ। ਕਈ ਯੂਟਿਊਬਰ ਜਿਹੜੇ ਫਾਲਸ ਖਬਰ ਦਿੰਦੇ ਨੇ ਤੇ ਐਕਚੁਅਲੀ ਮਤਲਬ ਖਬਰਾਂ ਠੀਕ ਸਹੀ ਨਹੀਂ ਹੁੰਦੀਆਂ। ਜਿਵੇਂ ਕਿ ਇੱਕ ਕਹਿੰਦੇ ਜੀ ਅਕੋਮੋਡੇਸ਼ਨ ਲਾਗੂ ਹੋ ਗਿਆ ਜੀ, ਐਫ ਐਮ ਏ ਮਿਲ ਗਿਆ ਜੀ, ਫਲਾਣਾ ਹੋ ਗਿਆ। ਐਕਚੁਅਲੀ ਅਜੇ ਤੱਕ ਕੁਛ ਨਹੀਂ ਹੋਇਆ। ਸਰਕਾਰ ਨੇ ਤਾਂ ਸਿੱਧਾ ਜਵਾਬ ਦਿੱਤਾ ਸਾਡੇ ਕੋਲ ਪੈਸਾ ਹੀ ਹੈ ਨਹੀਂ।
ਠੀਕ ਹੈ ਜੀ।
ਪੈਸਾ ਨਾ ਹੋਣ ਕਰਕੇ ਇਹ ਜਿਹੜਾ ਪੇ ਕਮਿਸ਼ਨ ਦੀ ਮਤਲਬ ਅਗਾਂਹ ਵਧਾਇਆ ਹੈ, ਸਿਰਫ ਟਾਈਮ ਪਾਸ ਕਰਨ ਵਾਸਤੇ ਹੈ।
ਠੀਕ ਹੈ ਜੀ, thank you ਜੀ, ਤੁਹਾਡਾ ਬਹੁਤ ਬਹੁਤ ਮਿਹਰਬਾਨੀ ਜੀ।
Thank you, thank you.